ਨਾਮ ਹਰਮਨ ਸਿੰਘ, ਰਹਿਣ ਵਾਲਾ ਸ਼੍ਰੀ ਖਡੂਰ ਸਾਹਿਬ, ਉਮਰ ਮਹਿਜ ਸੋਲਾਂ ਸਾਲ ਤੇ ਕੰਮ ਵੱਡੇ ਵੱਡੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਸ਼ੌਂਕ ਅਤੇ ਕੰਮ ਬਹੁਤ ਹੀ ਵੱਡੇ ਹਨ। ਇਸ ਵੱਲੋਂ ਲਗਾਤਾਰ ਕਈ ਇਹੋ ਜਿਹੇ ਕੰਮ ਕੀਤੇ ਗਏ ਹਨ ਕਿ ਮੀਡੀਆ ਵਿੱਚ ਰਹਿਣ ਦਾ ਇਸ ਦਾ ਸਬੱਬ ਬਣ ਗਿਆ, ਕਿਉਂਕਿ ਇਹ ਕਾਰਡਬੋਰਡ ਅਤੇ ਕਾਗਜ਼ ਨਾਲ ਕਰ ਦਿੰਦਾ ਹੈ ਸ਼ਾਨਦਾਰ ਕਈ ਮਾਡਲ ਤਿਆਰ। ਹੁਣ ਵੀ ਦੇਖੋ ਇਸ ਨੇ ਕਿਸ ਤਰ੍ਹਾਂ ਕਮਾਲ ਕਰਕੇ ਲਾਲ ਕਿਲ੍ਹੇ ਦਾ ਮਾਡਲ ਬਣਾ ਦਿੱਤਾ ਅਤੇ ਛੱਬੀ ਜਨਵਰੀ ਨੂੰ ਸਮਰਪਿਤ ਇਸ ਦਾ ਪ੍ਰੋਜੈਕਟ ਦੁਨੀਆ ਭਰ ਵਿੱਚ ਛਾਉਂਦਾ ਨਜ਼ਰ ਆ ਰਿਹਾ ਹੈ। ਇਸ ਮੌਕੇ ਤੇ ਇਸ ਸੋਲਾਂ ਸਾਲਾ ਹਰਮਨ ਦਾ ਕੀ ਹੈ ਕਹਿਣਾ, ਤੁਸੀਂ ਵੀ ਦੇਖੋ ਅਤੇ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨ ਸਿੰਘ, ਜਿਵੇਂ ਕਿ ਮੇਰੇ ਵੱਲੋਂ ਪਹਿਲਾਂ ਵੀ ਸਾਡੇ ਗੁਰੂ ਸਾਹਿਬਾਨਾਂ ਦੇ ਜਨਮ ਦਿਹਾੜਿਆਂ ਦੇ ਕੇ ਅਤੇ ਸਾਡੇ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਦਿਹਾੜਿਆਂ ਦੇ ਮਾਡਲ ਤਿਆਰ ਕੀਤੇ ਜਾਂਦੇ ਨੇ, ਅਤੇ ਹੁਣ ਮੈਂ ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਇੱਕ ਲਾਲ ਕਿਲੇ ਦਾ ਮਾਡਲ ਤਿਆਰ ਕੀਤਾ ਹੈ, ਜਿਸ ਦੀ ਹਾਈਟ ਅੱਠ ਸੈਂਟੀਮੀਟਰ ਅਤੇ ਚੌੜਾਈ ਜਿਹੜੀ ਆ ਦਸ ਸੈਂਟੀਮੀਟਰ ਆ। ਇਹ ਮਾਡਲ ਕਾਰਡਬੋਰਡ ਅਤੇ ਪੇਪਰ ਦੇ ਨਾਲ ਤਿਆਰ ਕੀਤਾ ਹੈ ਮੈਂ, ਅਤੇ ਇਸ ਦੇ ਨਾਲ ਹੀ ਇੱਕ ਛੱਬੀ ਜਨਵਰੀ ਨੂੰ ਡੈਕੋਰੇਟਿਵ ਤਰੀਕੇ ਦੇ ਨਾਲ ਦਿਖਾਉਂਦਿਆਂ ਇੱਕ ਨਕਸ਼ੇ ਦਾ ਮਾਡਲ ਜਿਹੜਾ ਵਾ ਤਿਆਰ ਕੀਤਾ ਵਾ। ਤੇ ਇਸ ਮਾਡਲ ਨੂੰ ਤਿਆਰ ਕਰਦਿਆਂ ਮੇਰੇ ਵੱਲੋਂ ਦੋ ਦਿਨਾਂ ਦਾ ਸਮਾਂ ਲੱਗਾ ਵਾ। ਤੇ ਇਹ ਮਾਡਲ ਜਿਹੜਾ ਮੇਰਾ ਲਾਲ ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਆ, ਇਸ ਦੇ ਵਿੱਚ ਮੈਂ ਸਾਡੇ ਭਾਰਤ ਦਾ ਨਕਸ਼ਾ ਜਿਹੜਾ ਵਾ ਉਹ ਮੁੱਖ ਤਰੀਕੇ ਦੇ ਨਾਲ ਉਸ ਨੂੰ ਦਿਖਾਇਆ ਵਾ। ਅਤੇ ਮੇਰੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਮਾਡਲ ਤਿਆਰ ਕੀਤੇ ਜਾਣਗੇ, ਅਤੇ ਜੋ ਸਾਡੇ ਸ਼ਹੀਦ ਭਗਤ ਸਿੰਘ ਉਹਨਾਂ ਨੂੰ ਲੈ ਕੇ ਵੀ ਮੈਂ ਜ਼ਰੂਰ ਇੱਕ ਮਾਡਲ ਤਿਆਰ ਕਰਾਂਗਾ। ਅਤੇ ਜੋ ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਮਾਡਲ ਤਿਆਰ ਕੀਤਾ ਹੈ, ਇਹ ਮਾਡਲ ਲਾਲ ਕਿਲੇ ਦਾ ਇਹ ਬਹੁਤ ਹੀ ਛੋਟੇ ਤਰੀਕੇ ਦੇ ਨਾਲ, ਛੋਟੇ ਸਾਈਜ਼ ਦੇ ਵਿੱਚ ਮੇਰੇ ਵੱਲੋਂ ਤਿਆਰ ਕੀਤਾ ਗਿਆ ਹੈ। ਅਤੇ ਜਿਹੜਾ ਛੱਬੀ ਜਨਵਰੀ ਨੂੰ ਕਾਗਜ਼ ਦੀ ਕਲਾ ਦੇ ਨਾਲ ਦਰਸਾਉਂਦਾ ਹੋਇਆ ਮਾਡਲ, ਇਸ ਇਸ ਮਾਡਲ ਨੂੰ ਵੀ ਮੈਂ ਇੱਕ ਦਿਨ ਦੇ ਵਿੱਚ ਤਿਆਰ ਕੀਤਾ ਹੈ, ਤੇ ਜੋ ਲਾਲ ਕਿਲੇ ਦਾ ਮਾਡਲ ਹੈ ਇਹ ਵੀ ਇੱਕ ਦਿਨ ਦੇ ਵਿੱਚ ਮੈਂ ਤਿਆਰ ਕੀਤਾ ਹੈ। ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਗਾਂਹ ਮਾਡਲ ਤਿਆਰ ਕਰਾਂਗਾ, ਤੇ ਮੇਰੇ ਵੱਲੋਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਅਤੇ ਜਿੰਨੇ ਵੀ ਸਾਡੇ ਸਿੱਖ ਧਰਮ ਦੇ ਵਿੱਚ ਅਤੇ ਜਿੰਨੇ ਵੀ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਮਾਡਲ ਤਿਆਰ ਕੀਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।